ਲੰਘੇ ਜਨਵਰੀ ਮਹੀਨੇ ਵਿੱਚ ਮਾਛੀਵਾੜਾ ਇਲਾਕੇ ਦੇ ਦੋ ਪੈਟਰੋਲ ਪੰਪਾਂ ਤੇ ਪਿਸਤੌਲ ਦੇ ਜ਼ੋਰ ਤੇ ਲੁੱਟ-ਖੋਹ ਕਰਨ ਦਾ ਮਾਮਲਾ ਮਾਛੀਵਾੜਾ ਦੀ ਪੁਲਿਸ ਨੇ ਸੁਲਝਾ ਲਿਆ ਹੈ, ਜਿਸ ਸੰਬੰਧੀ ਪੁਲਿਸ ਨੇ 6 ਵਿਅਕਤੀਆਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਅਦਾਲਤ ਵਿੱਚ ਪੇਸ਼ ਕਰਨ ਉਪਰੰਤ ਇਹਨਾਂ ਦਾ ਰਿਮਾਂਡ ਵੀ ਲੈ ਲਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਇੰਸਪੈਕਟਰ ਰਵਿੰਦਰ ਸਿੰਘ ਦੱਸਿਆ ਕਿ ਜਨਵਰੀ ਮਹੀਨੇ ਵਿੱਚ ਇੱਕ ਕਿਸਾਨ ਫਿਲਿੰਗ ਸਟੇਸ਼ਨ ਤੇ ਪੰਜ ਲੁਟੇਰਿਆਂ ਨੇ ਮਾਛੀਵਾੜਾ ਇਲਾਕੇ ਦੇ ਬੈਰੀਪਾਲ ਏਰੀਏ ਦੇ ਵਿੱਚ ਪਿਸਤੌਲ ਦੇ ਜ਼ੋਰ ਤੇ ਹਜ਼ਾਰਾਂ ਰੁਪਏ ਦੀ ਨਕਦੀ ਲੁੱਟੀ ਅਤੇ ਫਰਾਰ ਹੋ ਗਏ ਸਨ। ਇਹਨਾਂ ਲੁਟੇਰਿਆਂ ਨੂੰ ਫਰੀਦਕੋਟ ਜ਼ਿਲ੍ਹੇ ਦੀ ਪੁਲਿਸ ਵੱਲੋਂ ਵੀ ਕਾਬੂ ਕਰ ਲਿਆ ਗਿਆ ਸੀ ਅਤੇ ਹੁਣ ਇਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਇਹਨਾਂ ਦਾ ਰਿਮਾਂਡ ਲਿਆ ਗਿਆ ਹੈ। ਥਾਣਾ ਮੁਖੀ ਨੇ ਦੱਸਿਆ ਕਿ ਇਹਨਾਂ ਕੋਲ ਜੋ ਪਿਸਤੌਲ ਸੀ, ਉਹ ਵੀ ਚੋਰੀ ਕੀਤਾ ਗਿਆ ਸੀ। ਜਿਸ ਕਾਰ ਤੇ ਇਹ ਸਵਾਰ ਹੋ ਕੇ ਆਏ ਸਨ, ਉਹ ਵੀ ਚੋਰੀ ਦੀ ਸੀ। ਉੱਥੇ ਹੀ ਥਾਣਾ ਮੁਖੀ ਨੇ ਦੱਸਿਆ ਕਿ ਇਹਨਾਂ ਪੰਜ ਆਰੋਪੀਆਂ ਨੂੰ ਪ੍ਰਭਦੀਪ ਸਿੰਘ ਵਾਸੀ ਪਟਿਆਲਾ ਨੇ ਪਨਾਹ ਦਿੱਤੀ ਸੀ ਅਤੇ ਉਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਸਾਰੇ ਹੀ ਆਰੋਪੀਆਂ ਦੀ ਉਮਰ 19 ਤੋਂ 23 ਸਾਲ ਦੀ ਹੈ ਅਤੇ ਨਸ਼ੇ ਦੇ ਆਦੀ ਸਨ। ਨਸ਼ੇ ਦੀ ਪੂਰਤੀ ਦੇ ਲਈ ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸਨ। ਉਹਨਾਂ ਨੇ ਇਹ ਵੀ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਆਰੋਪੀਆਂ ਤੇ ਪਹਿਲਾਂ ਵੀ ਕਈ ਅਪਰਾਧੀ ਮਾਮਲੇ ਦਰਜ ਸਨ।
ਹਾਂਜੀ ਸਰ ਜੀ, ਅੱਜ ਜਿਹੜੇ ਪੈਟਰੋਲ ਪੰਪ ਵਾਲੇ ਲੁਟੇਰੇ ਫੜੇ, ਉਹਨਾਂ ਬਾਰੇ ਕੀ ਜਾਣਕਾਰੀ ਹੈ ਜੀ?
ਜੋ ਜਨਵਰੀ ਮਹੀਨੇ ਦੇ ਵਿੱਚ ਪੈਟਰੋਲ ਪੰਪਾਂ ਤੇ, ਦੋ ਪੈਟਰੋਲ ਪੰਪਾਂ ਤੇ ਲੁੱਟ ਦੀ ਵਾਰਦਾਤਾਂ ਹੋਈਆਂ ਸੀ, ਅਸੀਂ ਇਹਨਾਂ ਦੇ ਵਿੱਚ ਮਾਨਯੋਗ ਅਦਾਲਤ ਤੋਂ ਪ੍ਰੋਡਕਸ਼ਨ ਵਾਰੰਟ ਲੈ ਕੇ ਦੋਸ਼ੀਆਂ ਨੂੰ ਫਰੀਦਕੋਟ ਜੇਲ੍ਹ ਤੋਂ ਲੈ ਕੇ ਆਏ ਹਾਂ ਤੇ ਇਹਨਾਂ ਤੋਂ ਰਿਕਵਰੀ ਕੀਤੀ ਗਈ ਆ। ਇਹਨਾਂ 'ਚ ਜੋ ਹੈ ਜੁਰਮ ਦਾ ਘਾਟਾ ਅਤੇ ਵਾਧਾ ਜੁਰਮ ਕੀਤਾ ਗਿਆ ਇਹਨਾਂ ਦੇ ਵਿੱਚ ਤੇ ਇਹਨਾਂ ਤੋਂ ਰਿਕਵਰੀ ਕੀਤੀ ਗਈ ਹੈ ਜੀ।
ਇਹਨਾਂ ਦੇ ਨਾਮ ਕੀ ਕੀ ਨੇ ਜੀ ਇਹਨਾਂ ਦੇ?
ਇਹਨਾਂ ਦੇ ਜਿਵੇਂ ਹਰਪ੍ਰੀਤ ਸਿੰਘ ਆ ਜੀ, ਸਾਹਿਲਦੀਪ ਆ, ਗੁਰਭੇਜ ਸਿੰਘ ਭੇਜਾ ਜੀ, ਵਿਸ਼ਾਲ ਬੌਵੀ ਤੇ ਪ੍ਰਭਪ੍ਰੀਤ ਸਿੰਘ ਆ ਜੀ ਇਹਨਾਂ ਦੇ ਨਾਮ।
ਇਹਨਾਂ ਦੇ ਕਿੰਨੀ ਕਿੰਨੀ ਰਾਸ਼ੀ ਲੁੱਟੀ ਸੀ ਪੈਟਰੋਲ ਪੰਪਾਂ ਤੋਂ ਜੀ ਪਿਸਤੌਲ ਦੀ ਨੋਕ ਤੇ?
ਇਹਨਾਂ ਨੇ ਜੀ ਕਿਸਾਨ ਫਿਲਿੰਗ ਸਟੇਸ਼ਨ ਆ ਜੀ, ਇਹਦੇ ਤੋਂ 47,000 ਦੀ ਲੁੱਟ ਕੀਤੀ ਸੀ ਤੇ ਦੂਸਰੇ ਤੋਂ ਮਹਾਵੀਰਾ ਫਿਲਿੰਗ ਸਟੇਸ਼ਨ ਹੈਗਾ ਜੀ, ਉਹ ਤੋਂ 40,500 ਦੀ ਲੁੱਟ ਕੀਤੀ ਸੀ।
ਤੇ ਇਹਨਾਂ ਦੇ ਜਿਹੜੇ ਪੈਸੇ ਸੀ, ਇਹਨਾਂ ਦੇ ਪੈਸੇ ਦਾ ਕੀ ਕੀਤਾ ਜੀ ਜਿਹੜਾ ਲੁੱਟਿਆ ਸੀਗਾ ਜੀ?
ਇਹਦੀ ਜਿਹੜੀ ਲੁੱਟ ਦੇ ਪੈਸੇ ਸੀਗੇ, ਉਹ ਤੋਂ ਨਸ਼ਾ ਵਗੈਰਾ ਖਰੀਦ ਕੇ ਪੀਂਦੇ ਸੀਗੇ ਜੀ। ਨਸ਼ੇ ਦੇ ਆਦੀ ਨੇ ਜੀ। ਨਵੀਂ ਉਮਰ ਦੇ ਦੋਸ਼ੀ ਹੈਗੇ ਨੇ ਜੀ। ਨਵੀਂ ਉਮਰ ਆ ਜੀ ਇਹਨਾਂ ਦੀ, ਇੱਕ ਦੀ 19 ਸਾਲ, 20 ਸਾਲ, ਇੱਕ ਸਭ ਤੋਂ ਵੱਡਾ ਉਹ ਮੈਰਿਡ ਆ ਜੀ ਲੜਕਾ, ਉਹਦੀ 23 ਸਾਲ ਉਮਰ ਹੈ ਜੀ, ਜਿਹੜਾ ਸਭ ਤੋਂ ਵੱਡਾ ਜੀ। ਨਵੀਂ ਉਮਰ ਦੇ ਸਾਰੇ ਹੈਗੇ ਨੇ ਜੀ।
ਇਹਨਾਂ ਨੂੰ ਕੋਈ ਪਿਛੋਕੜ ਹੋਰ ਵੀ ਅਪਰਾਧਿਕ ਮਾਮਲੇ ਦਰਜ ਨੇ ਇਹਨਾਂ ਤੇ?
ਬਿਲਕੁਲ ਜੀ, ਬਿਲਕੁਲ, ਹਰ ਇੱਕ ਦੇ 4-5, 4-5 ਪਰਚੇ ਦਰਜ ਨੇ ਜੀ ਇਹਨਾਂ ਤੇ ਵੀ।
ਠੀਕ।
ਜੀ।
Aone punjabi TV ਦੇ ਲਈ ਮਾਛੀਵਾੜਾ ਤੋਂ ਗੁਰਦੀਪ ਟੱਕਰ ਦੀ ਖਾਸ ਰਿਪੋਰਟ।
ਲੰਘੇ ਜਨਵਰੀ ਮਹੀਨੇ ਵਿੱਚ ਮਾਛੀਵਾੜਾ ਇਲਾਕੇ ਦੇ ਦੋ ਪੈਟਰੋਲ ਪੰਪਾਂ ਤੇ ਪਿਸਤੌਲ ਦੇ ਜ਼ੋਰ ਤੇ ਲੁੱਟ-ਖੋਹ ਕਰਨ ਦਾ ਮਾਮਲਾ ਮਾਛੀਵਾੜਾ ਦੀ ਪੁਲਿਸ ਨੇ ਸੁਲਝਾ ਲਿਆ ਹੈ, ਜਿਸ ਸੰਬੰਧੀ ਪੁਲਿਸ ਨੇ 6 ਵਿਅਕਤੀਆਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਅਦਾਲਤ ਵਿੱਚ ਪੇਸ਼ ਕਰਨ ਉਪਰੰਤ ਇਹਨਾਂ ਦਾ ਰਿਮਾਂਡ ਵੀ ਲੈ ਲਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਇੰਸਪੈਕਟਰ ਰਵਿੰਦਰ ਸਿੰਘ ਦੱਸਿਆ ਕਿ ਜਨਵਰੀ ਮਹੀਨੇ ਵਿੱਚ ਇੱਕ ਕਿਸਾਨ ਫਿਲਿੰਗ ਸਟੇਸ਼ਨ ਤੇ ਪੰਜ ਲੁਟੇਰਿਆਂ ਨੇ ਮਾਛੀਵਾੜਾ ਇਲਾਕੇ ਦੇ ਬੈਨੀਪਾਲ ਏਰੀਏ ਦੇ ਵਿੱਚ ਪਿਸਤੌਲ ਦੇ ਜ਼ੋਰ ਤੇ 1000 ਰੁਪਏ ਦੀ ਨਕਦੀ ਲੁੱਟੀ ਅਤੇ ਫਰਾਰ ਹੋ ਗਏ ਸਨ। ਇਹਨਾਂ ਲੁਟੇਰਿਆਂ ਨੂੰ ਫਰੀਦਕੋਟ ਜ਼ਿਲ੍ਹੇ ਦੀ ਪੁਲਿਸ ਵੱਲੋਂ ਵੀ ਕਾਬੂ ਕਰ ਲਿਆ ਗਿਆ ਸੀ ਅਤੇ ਹੁਣ ਇਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਇਹਨਾਂ ਦਾ ਰਿਮਾਂਡ ਲਿਆ ਗਿਆ ਹੈ। ਥਾਣਾ ਮੁਖੀ ਨੇ ਦੱਸਿਆ ਕਿ ਇਹਨਾਂ ਕੋਲ ਜੋ ਪਿਸਤੌਲ ਸੀ, ਉਹ ਵੀ ਚੋਰੀ ਕੀਤਾ ਗਿਆ ਸੀ। ਜਿਸ ਕਾਰ ਤੇ ਇਹ ਸਵਾਰ ਹੋ ਕੇ ਆਏ ਸਨ, ਉਹ ਵੀ ਚੋਰੀ ਦੀ ਸੀ। ਉੱਥੇ ਹੀ ਥਾਣਾ ਮੁਖੀ ਨੇ ਦੱਸਿਆ ਕਿ ਇਹਨਾਂ ਪੰਜ ਆਰੋਪੀਆਂ ਨੂੰ ਪ੍ਰਭਦੀਪ ਸਿੰਘ ਵਾਸੀ ਪਟਿਆਲਾ ਨੇ ਪਨਾਹ ਦਿੱਤੀ ਸੀ ਅਤੇ ਉਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਸਾਰੇ ਹੀ ਆਰੋਪੀਆਂ ਦੀ ਉਮਰ 19 ਤੋਂ 23 ਸਾਲ ਦੀ ਹੈ ਅਤੇ ਨਸ਼ੇ ਦੇ ਆਦੀ ਸਨ। ਨਸ਼ੇ ਦੀ ਪੂਰਤੀ ਦੇ ਲਈ ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸਨ। ਉਹਨਾਂ ਨੇ ਇਹ ਵੀ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਆਰੋਪੀਆਂ ਤੇ ਪਹਿਲਾਂ ਵੀ ਕਈ ਅਪਰਾਧੀ ਮਾਮਲੇ ਦਰਜ ਸਨ।
ਹਾਂਜੀ ਸਰ ਜੀ, ਅੱਜ ਜਿਹੜੇ ਪੈਟਰੋਲ ਪੰਪ ਵਾਲੇ ਲੁਟੇਰੇ ਫੜੇ, ਉਹਨਾਂ ਬਾਰੇ ਕੀ ਜਾਣਕਾਰੀ ਹੈ ਜੀ?
ਜੋ ਜਨਵਰੀ ਮਹੀਨੇ ਦੇ ਵਿੱਚ ਪੈਟਰੋਲ ਪੰਪਾਂ ਤੇ, ਦੋ ਪੈਟਰੋਲ ਪੰਪਾਂ ਤੇ ਲੁੱਟ ਦੀ ਵਾਰਦਾਤਾਂ ਹੋਈਆਂ ਸੀ, ਅਸੀਂ ਇਹਨਾਂ ਦੇ ਵਿੱਚ ਮਾਨਯੋਗ ਅਦਾਲਤ ਤੋਂ ਪ੍ਰੋਡਕਸ਼ਨ ਵਾਰੰਟ ਲੈ ਕੇ ਦੋਸ਼ੀਆਂ ਨੂੰ ਫਰੀਦਕੋਟ ਜੇਲ੍ਹ ਤੋਂ ਲੈ ਕੇ ਆਏ ਹਾਂ ਤੇ ਇਹਨਾਂ ਤੋਂ ਰਿਕਵਰੀ ਕੀਤੀ ਗਈ ਆ। ਇਹਨਾਂ 'ਚ ਜੋ ਹੈ ਜੁਰਮ ਦਾ ਘਾਟਾ ਅਤੇ ਵਾਧਾ ਜੁਰਮ ਕੀਤਾ ਗਿਆ ਇਹਨਾਂ ਦੇ ਵਿੱਚ ਤੇ ਇਹਨਾਂ ਤੋਂ ਰਿਕਵਰੀ ਕੀਤੀ ਗਈ ਹੈ ਜੀ।
ਇਹਨਾਂ ਦੇ ਨਾਮ ਕੀ ਕੀ ਨੇ ਜੀ ਇਹਨਾਂ ਦੇ?
ਇਹਨਾਂ ਦੇ ਜਿਵੇਂ ਹਰਪ੍ਰੀਤ ਸਿੰਘ ਆ ਜੀ, ਸਾਹਿਲਦੀਪ ਆ, ਗੁਰਭੇਜ ਸਿੰਘ ਭੇਜਾ ਜੀ, ਵਿਸ਼ਾਲ ਬੌਵੀ ਤੇ ਪ੍ਰਭਪ੍ਰੀਤ ਸਿੰਘ ਆ ਜੀ ਇਹਨਾਂ ਦੇ ਨਾਮ।
ਇਹਨਾਂ ਦੇ ਕਿੰਨੀ ਕਿੰਨੀ ਰਾਸ਼ੀ ਲੁੱਟੀ ਸੀ ਪੈਟਰੋਲ ਪੰਪਾਂ ਤੋਂ ਜੀ ਪਿਸਤੌਲ ਦੀ ਨੋਕ ਤੇ?
ਇਹਨਾਂ ਨੇ ਜੀ ਕਿਸਾਨ ਫਿਲਿੰਗ ਸਟੇਸ਼ਨ ਆ ਜੀ, ਇਹਦੇ ਤੋਂ 47,000 ਦੀ ਲੁੱਟ ਕੀਤੀ ਸੀ ਤੇ ਦੂਸਰੇ ਤੋਂ ਮਹਾਵੀਰਾ ਫਿਲਿੰਗ ਸਟੇਸ਼ਨ ਹੈਗਾ ਜੀ, ਉਹ ਤੋਂ 40,500 ਦੀ ਲੁੱਟ ਕੀਤੀ ਸੀ।
ਤੇ ਇਹਨਾਂ ਦੇ ਜਿਹੜੇ ਪੈਸੇ ਸੀ, ਇਹਨਾਂ ਨੇ ਪੈਸੇ ਦਾ ਕੀ ਕੀਤਾ ਜੀ ਜਿਹੜਾ ਲੁੱਟਿਆ ਸੀਗਾ ਜੀ?
ਇਹਦੀ ਜਿਹੜੀ ਲੁੱਟ ਦੇ ਪੈਸੇ ਸੀਗੇ, ਉਹ ਤੋਂ ਨਸ਼ਾ ਵਗੈਰਾ ਖਰੀਦ ਕੇ ਪੀਂਦੇ ਸੀਗੇ ਜੀ। ਨਸ਼ੇ ਦੇ ਆਦੀ ਨੇ ਜੀ। ਨਵੀਂ ਉਮਰ ਦੇ ਦੋਸ਼ੀ ਹੈਗੇ ਨੇ ਜੀ। ਨਵੀਂ ਉਮਰ ਆ ਜੀ ਇਹਨਾਂ ਦੀ, ਇੱਕ ਦੀ 19 ਸਾਲ, 20 ਸਾਲ, ਇੱਕ ਸਭ ਤੋਂ ਵੱਡਾ ਉਹ ਮੈਰਿਡ ਆ ਜੀ ਲੜਕਾ, ਉਹਦੀ 23 ਸਾਲ ਉਮਰ ਆ ਜੀ, ਜਿਹੜਾ ਸਭ ਤੋਂ ਵੱਡਾ ਜੀ। ਨਵੀਂ ਉਮਰ ਦੇ ਸਾਰੇ ਹੈਗੇ ਨੇ ਜੀ।
ਇਹਨਾਂ ਨੂੰ ਕੋਈ ਪਿਛੋਕੜ ਹੋਰ ਵੀ ਅਪਰਾਧਿਕ ਮਾਮਲੇ ਦਰਜ ਨੇ ਇਹਨਾਂ ਤੇ?
ਬਿਲਕੁਲ ਜੀ, ਬਿਲਕੁਲ, ਹਰ ਇੱਕ ਦੇ 4-5, 4-5 ਪਰਚੇ ਦਰਜ ਨੇ ਜੀ ਇਹਨਾਂ ਤੇ ਵੀ।
ਠੀਕ।
ਜੀ।
Aone punjabi tv ਦੇ ਲਈ ਮਾਛੀਵਾੜਾ ਤੋਂ ਗੁਰਦੀਪ ਟੱਕਰ ਦੀ ਖਾਸ ਰਿਪੋਰਟ।